ਜੀਆਂ ਨੇ 12 ਮਾਹਾਂ ਦੀ ਬਾਣੀ ਉਚਾਰਨ ਕਰਕੇ ਸਿੱਖਾਂ ਨੂੰ ਉਪਦੇਸ਼ ਦਿੱਤਾ ਕਿ ਮਹੀਨੇ ਦੁਆਰਾ ਇਸ ਤਰ੍ਹਾਂ ਤੁਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੀ ਆਰਾਧਨਾ ਕਰੋ। ਜਿਵੇਂ ਹਰ ਇੱਕ ਮਹੀਨੇ ਜਿਹੜੇ ਪੁਰਾਤਨ ਸਿੱਖ ਹੋਇਆ ਕਰਦੇ ਸਨ ਜਾਂ ਪੁਰਾਤਨ ਜੋ ਮਰਿਆਦਾ ਦੇ ਅਨੁਸਾਰ ਮਨੁੱਖ ਸਨ, ਉਹ ਮਹੀਨੇ ਦੀ ਸ਼ੁਰੂਆਤ ਵੇਲੇ ਤੇ ਬ੍ਰਾਹਮਣਾਂ ਦੇ ਪਾਸੋਂ ਜਾ ਕਰਕੇ ਫਲਾ ਉਪਦੇਸ਼ ਲਿਆ ਕਰਦੇ ਸਨ। ਤੇ ਇਸੇ ਪ੍ਰਕਾਰ ਇੱਕ ਵਾਰੀ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀਆਂ ਦੇ ਪਾਸ ਇੱਕ ਬ੍ਰਾਹਮਣ ਆਇਆ, ਕਹਿਣ ਲੱਗਿਆ, ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਦਰਬਾਰ ਦੇ ਅੰਦਰ ਮੈਂ ਫਲਾ ਉਪਦੇਸ਼ ਸੰਗਰਾਂਦ ਵਾਲੇ ਦਿਨ ਆ ਕਰਕੇ ਸਿੱਖਾਂ ਨੂੰ ਦੇ ਦਿਆ ਕਰਾਂ। ਇਸ ਦੇ ਨਾਲ ਮੇਰਾ ਵੀ ਗੁਜ਼ਾਰਾ ਹੋ ਜਾਇਆ ਕਰੇਗਾ ਤੇ ਤੁਹਾਡੀਆਂ ਸੰਗਤਾਂ ਨੂੰ, ਸਿੱਖਾਂ ਨੂੰ ਫਲਾ ਉਪਦੇਸ਼ ਵੀ ਮਿਲ ਜਾਇਆ ਕਰੇਗਾ। ਸਤਿਗੁਰੂ ਜੀ ਕਹਿਣ ਲੱਗੇ, ਠੀਕ ਹੈ ਭਾਈ, ਇੱਥੇ ਜਿੱਥੇ ਹੋਰ ਗੁਰਸਿੱਖਾਂ ਦੀਆਂ ਹੋਰਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ, ਇਹ ਗੁਰੂ ਨਾਨਕ ਦਾ ਘਰ ਹੈ, ਤੂੰ ਵੀ ਆਪਣੀ ਮਨੋਕਾਮਨਾ ਪੂਰਨ ਕਰ ਲੈ। ਜਦੋਂ ਕੁਝ ਸਮਾਂ ਬਤੀਤ ਹੋਇਆ, ਸੰਗਰਾਂਦ ਤੇ ਆ ਕਰਕੇ ਫਲਾ ਉਪਦੇਸ਼ ਦਿਆ ਕਰੇ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਗੁਰਸਿੱਖਾਂ ਨੇ ਉਸ ਦਾ ਬੜਾ ਸਤਿਕਾਰ ਕੀਤਾ। ਗੁਰਸਿੱਖ ਉਸ ਨੂੰ ਚੰਗੀਆਂ ਭੇਟਾਵਾਂ ਦਿਆ ਕਰਨ, ਧਨ ਦਿਆ ਕਰਨ। ਜਦੋਂ ਕੁਝ ਸਮਾਂ ਬਤੀਤ ਹੋਇਆ, ਜਦੋਂ ਉਸ ਦੇ ਪਾਸ ਧਨ ਇਕੱਠਾ ਹੋ ਗਿਆ, ਤੇ ਧਨ ਜਦੋਂ ਇਕੱਠਾ ਹੋ ਗਿਆ, ਫਿਰ ਇੱਕ ਵਾਰੀ ਫਲਾ ਉਪਦੇਸ਼ ਦੇਣ ਵਾਸਤੇ ਨਹੀਂ ਆਇਆ। ਸਤਿਗੁਰੂ ਜੀਆਂ ਨੇ ਗੁਰਸਿੱਖਾਂ ਨੂੰ ਭੇਜਿਆ ਕਿ ਜਾਓ ਬੁਲਾ ਕਰਕੇ ਲਿਆਓ। ਗੁਰਸਿੱਖ ਬੁਲਾਉਣ ਵਾਸਤੇ ਗਏ ਤੇ ਉਹ ਅੱਗੋਂ ਗੁਰਸਿੱਖਾਂ ਨੂੰ ਕਹਿਣ ਲੱਗਿਆ, ਕਹਿੰਦਾ ਗੁਰੂ ਤਾਂ ਤੁਸੀਂ ਅਰਜਨ ਦੇਵ ਨੂੰ ਮੰਨਦੇ ਹੋ ਤੇ ਫਲਾ ਉਪਦੇਸ਼ ਮੇਰੇ ਪਾਸੋਂ ਭਾਲਦੇ ਹੋ। ਕਹਿੰਦੇ ਜਾਂ ਤਾਂ ਮੈਨੂੰ ਗੁਰੂ ਮੰਨੋ, ਉਸ ਨੂੰ ਮੱਥਾ ਟੇਕਣਾ ਛੱਡ ਦਿਓ। ਇਤਨੀ ਈਰਖਾ ਕਰਨ ਲੱਗ ਪਿਆ ਮਹਾਰਾਜ ਸਤਿਗੁਰਾਂ ਦੇ ਨਾਲ। ਗੁਰਸਿੱਖਾਂ ਨੇ ਆ ਕਰਕੇ ਸਾਰੀ ਵਾਰਤਾ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਦੱਸੀ, ਸਤਿਗੁਰੂ ਅਰਜਨ ਪਾਤਸ਼ਾਹ ਜੀਆਂ ਨੂੰ ਦੱਸੀ ਤੇ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਗੁਰਸਿੱਖਾਂ ਨੇ ਨਾਲ ਮਿਲ ਕਰਕੇ ਪੰਚਮ ਪਾਤਸ਼ਾਹ ਸਤਿਗੁਰੂ ਅਰਜਨ ਸਾਹਿਬ ਜੀਆਂ ਨੂੰ ਬੇਨਤੀ ਕੀਤੀ, ਮਹਾਰਾਜ ਜਿੱਥੇ ਹੋਰ ਤੁਸੀਂ ਸੁਖੈਨ ਬਾਣੀਆਂ ਉਚਾਰਨ ਕੀਤੀਆਂ ਨੇ ਸ੍ਰੀ ਸੁਖਮਨੀ ਸਾਹਿਬ ਵਰਗੀਆਂ, ਜਿਨ੍ਹਾਂ ਨੂੰ ਪੜ੍ਹਦਿਆਂ ਹੀ ਅਰਥਾਂ ਦਾ ਪਤਾ ਲੱਗ ਜਾਂਦਾ ਹੈ, ਐਸੀ ਕੋਈ 12 ਮਾਹਾਂ ਦੀ ਬਾਣੀ ਉਚਾਰਨ ਕਰੋ। ਸਤਿਗੁਰੂ ਅਰਜਨ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖੋ, ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਹ ਬਾਣੀ ਤਾਂ ਮਹਾਰਾਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਹੀ ਤੁਖਾਰੀ ਰਾਗ ਦੇ ਵਿੱਚ ਉਚਾਰਨ ਕਰ ਗਏ ਹਨ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸਤਿਗੁਰੂ ਜੀ, ਉਹ ਬਾਣੀ ਬਹੁਤ ਮਹਿੰਗੀ ਹੈ, ਉਸ ਦੇ ਅਰਥ ਕਰਨੇ ਬਹੁਤ ਮਹਿੰਗੇ ਹਨ, ਹਰ ਇੱਕ ਦੇ ਸਮਝ ਦੇ ਵਿੱਚ ਛੇਤੀ ਨਹੀਂ ਪੈਂਦੇ ਹਨ। ਇਸ ਕਰਕੇ ਤੁਸੀਂ ਕਿਰਪਾ ਕਰਕੇ ਕੋਈ ਸੁਖੈਨ ਬਾਣੀ ਉਚਾਰਨ ਕਰੋ। ਫਿਰ ਉਸ ਵੇਲੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਇਹ 12 ਮਾਹਾਂ ਦੀ ਬਾਣੀ ਉਚਾਰਨ ਕੀਤੀ, ਜਿਸ ਦੇ ਵਿੱਚ 12 ਮਹੀਨਿਆਂ ਦੇ ਬਾਰੇ ਤੇ ਦੋ ਮੰਗਲ। ਪਹਿਲੇ ਮੰਗਲ ਦੇ ਵਿੱਚ ਆਖਦੇ ਹਨ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲਹੁ ਰਾਮ, ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਪਹਿਲੇ ਮੰਗਲ ਦੇ ਵਿੱਚ ਬੇਨਤੀਆਂ ਕਰਦੇ ਨੇ, ਹੇ ਪਾਤਸ਼ਾਹ, ਹੇ ਵਾਹਿਗੁਰੂ, ਅਸੀਂ ਤੇਰੇ ਤੋਂ ਆਪਣੇ ਕਿਰਤ ਕਰਮਾਂ ਦੇ ਕਰਕੇ ਵਿਛੜੇ ਹੋਏ ਹਾਂ, ਸਾਡੇ ਤੇ ਕਿਰਪਾ ਕਰ, ਸਾਨੂੰ ਆਪਣੇ ਸਰੂਪ ਦੇ ਨਾਲ ਮਿਲਾ ਲੈਣਾ ਕਰ, ਸਾਨੂੰ ਭੁੱਲਿਆਂ ਭਟਕਿਆਂ ਨੂੰ ਸਿੱਧੇ ਰਸਤੇ ਪਾਉਣਾ ਕਰ। ਅਸੀਂ ਭਰਮਾਂ ਦੇ ਵਿੱਚ ਪੈ ਕਰਕੇ ਆਪਣੇ ਕਰਮਾਂ ਦੇ ਕਰਕੇ ਭੁੱਲੇ ਹੋਏ ਹਾਂ। ਫਿਰ 12 ਮਹੀਨਿਆਂ ਦੇ ਵਿੱਚ ਫਲਾ ਉਪਦੇਸ਼ ਦਿੱਤਾ ਤੇ ਅਖੀਰ ਤੇ ਫਿਰ ਮੰਗਲ ਉਚਾਰਨ ਕਰਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਗਏ। ਸੋ ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਹ 12 ਮਾਹ ਮਾਝ ਦੀ ਬਾਣੀ ਉਚਾਰਨ ਕੀਤੀ ਹੈ, ਜਿਸ ਦੇ ਅੰਦਰ ਸਤਿਗੁਰੂ ਗਰੀਬ ਨਵਾਜ਼ ਸਾਨੂੰ ਫਲਾ ਉਪਦੇਸ਼ ਦੀ ਬਖਸ਼ਿਸ਼ ਕਰਦੇ ਹਨ। ਅੱਜ ਹਾੜ ਦੀ ਮਹੀਨੇ ਦੇ ਸੰਗਰਾਂਦ ਦਾ ਦਿਹਾੜਾ ਹੈ। ਸੋ ਜਿਵੇਂ ਸਤਿਗੁਰੂ ਜੀ ਹਾੜ ਮਹੀਨੇ ਦੁਆਰਾ ਸਾਨੂੰ ਉਪਦੇਸ਼ ਬਖਸ਼ਦੇ ਹਨ, ਉਸ ਦੇ ਵਿਚਾਰ ਨੂੰ ਸਰਵਣ ਕਰੀਏ, ਮਨੋਬਿਰਤੀਆਂ ਨੂੰ ਗੁਰੂ ਚਰਨਾਂ ਅੰਦਰ ਜੋੜੀਏ, ਪ੍ਰੇਮ ਭਾਵਨਾ ਦੇ ਨਾਲ ਉਚਾਰਨ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰਿ ਨਾਹੁ ਨਾ ਜਿਨਾ ਪਾਸ।
ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਬੇਨਤੀਆਂ ਕਰਦੇ ਹਨ, ਸਾਨੂੰ ਸਮਝਾਉਂਦੇ ਹੋਏ ਬਖਸ਼ਿਸ਼ ਕਰਦੇ ਨੇ। ਆਸਾੜ ਹਾੜ ਮਹੀਨੇ ਦਾ ਨਾਮ ਹੈ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨਾ ਜਿਨਾ ਪਾਸ। ਇਹ ਹਾੜ ਦਾ ਮਹੀਨਾ ਉਹਨਾਂ ਦੇ ਵਾਸਤੇ ਤਪਸ਼ ਵਾਲਾ ਹੈ ਜਿਨ੍ਹਾਂ ਦੇ ਪਾਸ ਹਰੀ ਪਰਮੇਸ਼ਰ ਰੂਪੀ ਪਤੀ ਨਹੀਂ ਹੈ। ਨਾਹੋ ਦਾ ਅਰਥ ਹੈ ਪਤੀ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਦੇ ਹਿਰਦਿਆਂ ਦੇ ਵਿੱਚ ਅਕਾਲ ਪੁਰਖ ਪਤੀ ਪਰਮੇਸ਼ਰ ਸਖਿਆਤਕਾਰ ਨਹੀਂ ਹੈ, ਉਹਨਾਂ ਦੇ ਵਾਸਤੇ ਇਹ ਜਿਹੜਾ ਹਾੜ ਦਾ ਮਹੀਨਾ ਹੈ, ਇਹ ਤਪਸ਼ ਵਾਲਾ ਹੈ, ਇਹ ਗਰਮੈਸ਼ ਵਾਲਾ ਹੈ। ਜਿਵੇਂ ਕਿਸੇ ਸੰਸਾਰਿਕ ਇਸਤਰੀ ਦਾ ਪਤੀ ਉਸਦੇ ਘਰ ਦੇ ਵਿੱਚ ਨਾ ਹੋਵੇ, ਬਾਹਰ ਕਿਤੇ ਪਰਦੇਸ਼ ਦੇ ਵਿੱਚ ਗਿਆ ਹੋਵੇ, ਤੇ ਉਸ ਨੂੰ, ਉਸ ਇਸਤਰੀ ਨੂੰ ਜਿਹੜਾ ਹਾੜ ਦਾ ਮਹੀਨਾ ਹੈ ਬੜਾ ਤਪਸ਼ ਵਾਲਾ ਲੱਗਦਾ। ਉਹਨੂੰ ਸਾਵਣ ਦਾ ਮਹੀਨਾ ਵੀ ਚੰਗਾ ਨਹੀਂ ਲੱਗਦਾ, ਉਸ ਨੂੰ ਰਾਤ ਦੀ ਚੰਦਰਮਾ ਦੀ ਚਾਂਦਨੀ ਵੀ ਚੰਗੀ ਨਹੀਂ ਲੱਗਦੀ ਹੈ। ਜਿਹੜੀ ਚੰਦਰਮਾ ਦੀ ਚਾਂਦਨੀ ਹਰ ਇੱਕ ਨੂੰ ਠੰਡਕ ਦੇਣ ਵਾਲੀ ਹੈ, ਠੰਡ ਦੇਣ ਵਾਲੀ ਹੈ, ਉਹ ਚੰਦਰਮਾ ਦੀ ਚਾਂਦਨੀ ਉਸ ਇਸਤਰੀ ਨੂੰ ਤੀਰਾਂ ਦੇ ਵਾਂਗ ਚੁੱਭਦੀ ਹੈ, ਤੀਰਾਂ ਦੇ ਵਾਂਗ ਤਿੱਖੀ ਲੱਗਦੀ ਹੈ। ਫਿਰ ਜਿਹੜੀ ਹਵਾ ਮੰਦ-ਮੰਦ ਚੱਲਦੀ ਹੈ, ਸਾਰਿਆਂ ਨੂੰ ਠੰਡਕ ਦੇਣ ਵਾਲੀ ਹੈ, ਉਹ ਹਵਾ ਵੀ ਉਸ ਨੂੰ ਲੂ ਤੋਂ ਘੱਟ ਨਹੀਂ ਲੱਗਦੀ ਹੈ। ਸੋ ਕਹਿਣ ਤੋਂ ਭਾਵ ਜਿਸ ਦੇ ਪਾਸ ਪਤੀ ਪਰਮੇਸ਼ਰ ਨਹੀਂ ਹੈ, ਉਹ ਜੀਵ ਰੂਪੀ ਇਸਤਰੀ ਭਾਵੇਂ ਕਿੰਨੇ ਵੀ ਸ਼ਿੰਗਾਰ ਕਰ ਲਵੇ, ਸਾਰੇ ਵਿਅਰਥ ਹਨ। ਤੇ ਉਸ ਦੇ ਜਿਹੜੇ ਹਿਰਦੇ ਦੀ ਸ਼ਾਂਤੀ ਹੈ ਉਹ ਨਹੀਂ ਆ ਸਕਦੀ ਹੈ। ਉਸ ਦੇ ਹਿਰਦੇ ਦੇ ਵਿੱਚੋਂ ਜਿਹੜੀ ਤਪਸ਼ ਹੈ, ਵਿਕਾਰਾਂ ਦੀ ਤਪਸ਼ ਹੈ, ਵਿਛੋੜੇ ਦੀ ਤਪਸ਼ ਹੈ, ਉਹ ਦੂਰ ਨਹੀਂ ਹੋ ਸਕਦੀ ਹੈ। ਇਸ ਕਰਕੇ ਉਹਨਾਂ ਨੂੰ ਹਾੜ ਦੇ ਮਹੀਨੇ ਦੁਆਰਾ ਕਿਰਪਾ ਕਰਦੇ ਨੇ ਕਿ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਇਹ ਜੋ ਹਾੜ ਦਾ ਮਹੀਨਾ ਹੈ ਇਹ ਤਪਸ਼ ਵਾਲਾ ਲੱਗਦਾ ਹੈ, ਜਿਨ੍ਹਾਂ ਦੇ ਪਾਸ ਅਕਾਲ ਪੁਰਖ ਪਰਮੇਸ਼ਰ ਪਤੀ ਸਖਿਆਤਕਾਰ ਨਹੀਂ ਹੈ।
ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ।
ਐਸੀਆਂ ਜਿਹੜੀਆਂ ਜੀਵ ਰੂਪੀ ਇਸਤਰੀਆਂ ਹਨ, ਇੱਕ ਜਗ ਜੀਵਨ ਜੋ ਅਕਾਲ ਪੁਰਖ ਪਰਮੇਸ਼ਵਰ ਸਾਰੇ ਸੰਸਾਰ ਦਾ ਜੀਵਨ ਰੂਪ ਹੈ। ਜਿਵੇਂ ਪਾਣੀ ਤੋਂ ਬਿਨਾਂ ਜੀਵਨ ਨਹੀਂ ਹੈ, ਉਵੇਂ ਪਰਮੇਸ਼ਰ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਜੀਵਨ ਨਹੀਂ ਹੈ। ਜੋ ਸਾਰਿਆਂ ਦੇ ਪ੍ਰਾਣ ਰੂਪ ਹੈ, ਸਾਰਿਆਂ ਦੇ ਸਵਾਸ ਰੂਪ ਹੈ। ਪੁਰਖ, ਜਿਹੜਾ ਪੁਰਖ ਪੂ ਨਾਮ ਹੈ ਨਰਕਾਂ ਦਾ ਤੇ ਰੱਖ ਨਾਮ ਹੈ ਰੱਖਿਆ ਕਰਨ ਦਾ। ਜਿਹੜਾ ਪਰਮੇਸ਼ਰ ਪੂ ਰੱਖ ਭਾਵ ਕਿ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਬਚਾਉਣ ਵਾਲਾ ਹੈ, ਜਿਹੜਾ ਪੁਰਖ ਪੂਰਨ ਹੈ, ਐਸੇ ਅਕਾਲ ਪੁਰਖ ਪਰਮੇਸ਼ਵਰ ਨੂੰ ਛੱਡ ਕਰਕੇ ਮਾਨਸ ਸੰਦੀ ਆਸ, ਇਹ ਜੀਵ ਰੂਪੀ ਇਸਤਰੀਆਂ, ਇਹ ਜੀਵ, ਇਹ ਮਨੁੱਖ, ਮਾਨਸ ਮਨੁੱਖ ਤੋਂ ਹੀ ਆਸ ਲਈ ਬੈਠਾ ਹੈ, ਮਨੁੱਖਾਂ ਤੋਂ ਆਸ ਲਈ ਬੈਠਾ ਕਿ ਫਲਾਣੇ ਮਨੁੱਖ ਤੋਂ ਮੈਨੂੰ ਸੁੱਖ ਮਿਲੇਗਾ, ਫਲਾਣਾ ਮਨੁੱਖ ਮੈਨੂੰ ਸੁੱਖ ਦੇਵੇਗਾ। ਇਸ ਤਰ੍ਹਾਂ ਮਨੁੱਖਾਂ ਤੋਂ ਆਸ ਲਈ ਬੈਠਾ ਹੈ।
ਪਰ ਜਿਹੜੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਪਸ਼ੂ ਪੰਛੀ ਹਨ, ਉਹਨਾਂ ਨੂੰ ਆਸ ਹੁੰਦੀ ਇੱਕ ਪਰਮੇਸ਼ਰ ਤੋਂ, ਇੱਕ ਅਕਾਲ ਪੁਰਖ ਤੋਂ। ਪਸ਼ੂ ਪਸ਼ੂਆਂ ਤੋਂ ਨਹੀਂ ਮੰਗਦੇ, ਪੰਛੀ ਪੰਛੀਆਂ ਤੋਂ ਨਹੀਂ ਮੰਗਦੇ, ਪਰ ਜਿਹੜਾ ਮਨੁੱਖ ਹੈ, ਇਹ ਮਨੁੱਖ ਪਰਮੇਸ਼ਰ ਨੂੰ ਛੱਡ ਕਰਕੇ ਤੇ ਦੂਜੇ ਮਨੁੱਖਾਂ ਦੇ ਪਾਸੋਂ ਹੀ ਮੰਗਦਾ ਰਹਿੰਦਾ ਹੈ। ਮਹਾਰਾਜ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿੰਨੀ ਵੀ ਮਨੁੱਖਾਂ ਦੀ ਆਸ ਲਾਉਣੀ ਹੈ ਉਹ ਸਾਰੀ ਵਿਅਰਥ ਹੈ, ਸਾਰੀ ਵੀ ਕਿਸੇ ਵੀ ਕਾਰਜ ਦੇ ਵਿੱਚ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਜਿਹੜੇ ਸੰਸਾਰ ਤੇ ਵੱਡੇ ਵੱਡੇ ਬਲੀ ਸੂਰਮੇ ਹੋਏ, ਆਪਣੇ ਆਪ ਨੂੰ ਬੜੇ ਦਾਤੇ ਅਖਵਾਉਂਦੇ ਸਨ, ਹਰਸ਼ਵਰਧਨ ਵਰਗੇ ਹੋਏ ਨੇ, ਜਿਹੜੇ ਹਰ ਸਾਲ ਮੇਲੇ ਤੇ ਆਪਣਾ ਸਾਰਾ ਕੁਝ ਦਾਨ ਕਰਕੇ ਤੇ ਫਿਰ ਆਪਣੀ ਰਾਜਧਾਨੀ ਚਲੇ ਜਾਂਦੇ ਸਨ, ਅੱਗੇ ਧਨ ਕਮਾਉਣ ਦੇ ਵਾਸਤੇ, ਇਕੱਠਾ ਕਰਨ ਦੇ ਵਾਸਤੇ, ਤੇ ਹਰ ਸਾਲ ਫਿਰ ਸਾਰਾ ਕੁਝ ਆਪਣਾ ਦਾਨ ਕਰ ਦਿੰਦੇ ਸਨ। ਐਸੇ ਵੀ ਰਾਜੇ ਹੋਏ ਨੇ ਜਿਨ੍ਹਾਂ ਦੇ ਪਾਸ 40-40 ਗੰਜ ਧਨ ਜਿਹੜਾ ਹੈ ਇਕੱਠਾ ਹੁੰਦਾ ਸੀ। ਐਸੇ ਵੀ ਰਾਜੇ ਹੋਏ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ ਇਹ ਮਨੁੱਖ ਜਿਹੜੇ ਹਨ ਇਹਨਾਂ ਦਾ ਵੀ ਸੰਸਾਰ ਤੋਂ ਨਾਮੋ ਨਿਸ਼ਾਨ ਮਿਟ ਗਿਆ ਹੈ। ਜਿਹੜੇ ਐਸੇ ਰਾਜੇ ਹੋਏ ਨੇ, ਜਦੋਂ ਚੱਲਦੇ ਸਨ ਤੇ ਨਗਾਰੇ ਵੱਜਦੇ ਸਨ, ਭੇਰੀਆਂ ਵੱਜਦੀਆਂ ਸਨ, ਜਦੋਂ ਸੰਸਾਰ ਤੋਂ ਗਏ ਤੇ ਕਿਸੇ ਨੇ ਨਗਾਰਾ ਨਹੀਂ ਵਜਾਇਆ, ਕਿਸੇ ਨੇ ਭੇਰੀਆਂ ਨਹੀਂ ਵਜਾਈਆਂ, ਛੈਣੇ ਨਹੀਂ ਵਜਾਏ। ਤੋ ਕਹਿਣ ਤੋਂ ਭਾਵ ਏਡੇ ਵੱਡੇ ਵੱਡੇ ਮਨੁੱਖ ਬਲੀ ਸੂਰਮੇ ਦਾਤੇ ਹੋਏ ਨੇ, ਉਹਨਾਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ ਤੇ ਉਹ ਵੀ ਕਿਸੇ ਦੀ ਭੁੱਖ ਸ਼ਾਂਤ ਨਹੀਂ ਕਰ ਸਕੇ। ਇਸ ਕਰਕੇ ਮਾਨਸ ਸੰਦੀ ਆਸ, ਭਾਈ ਮਨੁੱਖਾਂ ਦੀ ਜਿਹੜੀ ਆਸ ਲਾਉਣੀ ਹੈ ਇਹ ਛੱਡ ਦੇਣਾ ਕਰ, ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਤੇ ਆਸ ਰੱਖਣਾ ਕਰ। ਪਰੰਤੂ ਇਹ ਜਿਹੜੀ ਜੀਵ ਰੂਪੀ ਇਸਤਰੀ ਹੈ, ਇਹ ਪਰਮੇਸ਼ਰ ਨੂੰ ਛੱਡ ਕਰਕੇ ਤੇ ਦੂਸਰੇ ਮਨੁੱਖਾਂ ਤੋਂ ਆਸ ਲਈ ਬੈਠੀ ਹੈ।
ਦੁਇ ਭਾਇ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ।
ਫਿਰ ਇਹ ਜੀਵ ਰੂਪੀ ਇਸਤਰੀ ਦ્વੈਤ ਭਾਵ ਦੇ ਵਿੱਚ ਲੱਗੀ ਹੋਣ ਕਰਕੇ, ਇਸ ਦੇ ਹਿਰਦੇ ਵਿੱਚ ਦ્વੈਸ਼ ਹੋਣ ਕਰਕੇ, ਈਰਖਾ ਹੋਣ ਕਰਕੇ, ਚੁਗਲੀ ਨਿੰਦਿਆ ਆਦਿਕ ਦੇ ਔਗਣ ਹੋਣ ਕਰਕੇ ਇਹ ਜਿਹੜੀ ਜੀਵ ਰੂਪੀ ਇਸਤਰੀ ਹੈ ਵਿਗੁਚੀ ਹੈ, ਇਹ ਖੱਜਲ ਹੋ ਰਹੀ ਹੈ, ਖੁਆਰ ਹੋ ਰਹੀ ਹੈ। ਗਲ ਪਈ ਸੋ ਜਮ ਕੀ ਫਾਸ, ਅੰਤ ਨੂੰ ਇਸ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਪੈਣਾ ਕਰੇ, ਭਾਵ ਕਿ ਇਹ ਨਰਕਾਂ ਦੇ ਵਿੱਚ ਜਾਵੇਗੀ, ਨਰਕ ਭੋਗਣਾ ਕਰੇਗੀ, ਦੁੱਖਾਂ ਨੂੰ ਭੋਗੇਗੀ।
ਜੇਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ।
ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਪਰਮੇਸ਼ਵਰ ਨੇ, ਅਕਾਲ ਪੁਰਖ ਨੇ ਪ੍ਰਾਲਬਧ ਮੱਥੇ ਦੇ ਉੱਪਰ ਕਰਮ ਲਿਖੇ ਹਨ, ਮਸਤਕ ਦੇ ਉੱਪਰ ਜਿਹੜੇ ਕਰਮ ਲਿਖ ਦੇਣਾ ਕੀਤੇ ਹਨ, ਸੋ ਲੁਣੈ।
ਇਸ ਜੀਵ ਨੂੰ ਉਹ ਭੋਗਣੇ ਹੀ ਪੈਣਗੇ। ਜਿਹੜੀ ਪ੍ਰਾਲਬਧ ਲਿਖ ਦਿੱਤੀ ਉਹ ਭੋਗਣੀ ਹੀ ਪਵੇਗੀ। ਜਹਾ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਦਾਣੇ ਲਿਖੇ ਹਨ ਉੱਥੇ ਜਾ ਕਰਕੇ ਉਸ ਨੂੰ ਉਹਨਾਂ ਨੂੰ ਖਾਣਾ ਹੀ ਪਵੇਗਾ। ਇਸੇ ਪ੍ਰਕਾਰ ਫਿਰ ਜਿਹਾ ਬੀਜੈ ਸੋ ਲੁਣੈ। ਜਿਵੇਂ ਦੇ ਇਹ ਜੀਵ ਕਰਮ ਕਰਦਾ ਹੈ, ਜਿਵੇਂ ਦੇ ਫਲ ਬੀਜਣਾ ਕਰਦਾ ਹੈ, ਬੀਜ ਬੀਜਦਾ ਹੈ, ਫਿਰ ਉਵੇਂ ਦੀ ਫਸਲ ਨੂੰ ਵੱਢਦਾ ਹੈ, ਉਵੇਂ ਦੇ ਫਲਾਂ ਨੂੰ ਵੱਢਦਾ ਹੈ ਤੇ ਇਸ ਨੂੰ ਵੱਢਣੇ ਪੈਣਗੇ। ਇਹ ਨਹੀਂ ਹੋ ਸਕਦਾ ਕਿ ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ ਪੈਧਾ ਲੋੜੈ ਪੱਟ। ਇਹ ਨਹੀਂ ਹੋ ਸਕਦਾ ਕਿ ਬੀਜਦਾ ਤੇ ਕਿੱਕਰ ਹੋਵੇ, ਕੰਡੇ ਹੋਵੇ ਤੇ ਭਾਲਦਾ ਹੋਵੇ ਕਿ ਮੈਨੂੰ ਬਦਾਮ ਮਿਲ ਜਾਣ, ਦਾਖਾਂ ਮਿਲ ਜਾਣ, ਮੈਨੂੰ ਕਿਸ਼ਮਿਸ਼ ਮਿਲ ਜਾਣ। ਇਸ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਜਿਹੋ ਜਿਹੇ ਇਹ ਜੀਵ ਕਰਮ ਕਰੇਗਾ, ਜਿਹੋ ਜਿਹੇ ਕਰਮਾਂ ਦੀ ਖੇਤੀ ਕਰੇਗਾ, ਉਹੋ ਜਿਹੀ ਫਸਲ ਇਸ ਨੂੰ ਵੱਢਣੀ ਪਵੇਗੀ। ਜਿਵੇਂ ਦਾ ਮੱਥੇ ਦੇ ਉੱਪਰ, ਮਸਤਕ ਦੇ ਉੱਪਰ ਕਰਮ ਲਿਖੇ ਹੋਏ ਨੇ, ਜਿਵੇਂ ਦੀ ਪ੍ਰਾਲਬਧ ਲਿਖੀ ਹੋਈ ਹੈ, ਉਹ ਭੋਗਣੀ ਹੀ ਪਵੇਗੀ।
ਰੈਣ ਵਿਹਾਣੀ ਪਛੋਤਾਣੀ, ਉਠ ਚੱਲੀ ਗਈ ਨਿਰਾਸ।
ਇਸ ਤਰ੍ਹਾਂ ਜਿਨ੍ਹਾਂ ਦਾ ਜੀਵ ਪਰਮਾਤਮਾ ਰੂਪੀ ਪਰਮੇਸ਼ਰ ਹਿਰਦੇ ਦੇ ਵਿੱਚ ਨਹੀਂ ਆਇਆ ਹੈ, ਹਿਰਦੇ ਰੂਪੀ ਸ਼ਰਧਾ ਰੂਪੀ ਸੇਜਾ ਦੇ ਉੱਪਰ ਨਹੀਂ ਆਇਆ ਹੈ, ਉਹ ਜਿਹੜੀਆਂ ਇਸਤਰੀਆਂ ਹਨ, ਰੈਣ ਬਿਹਾਣੀ ਪਛਤਾਣੀ, ਉਹਨਾਂ ਦੀ ਅਵਸਥਾ ਰੂਪੀ ਰਾਤ ਜਦੋਂ ਬਤੀਤ ਹੋ ਗਈ ਤੇ ਪਛਤਾਣੀ, ਪਛਤਾਤਾਪ ਕਰਕੇ, ਪਛਤਾਵਾ ਕਰਕੇ ਉੱਠ ਚੱਲੀ ਗਈ ਨਿਰਾਸ਼, ਅੰਤ ਨੂੰ ਨਿਰਾਸ਼ ਹੋ ਕਰਕੇ ਇੱਥੋਂ ਉੱਠ ਕਰਕੇ ਭਾਵ ਸੰਸਾਰ ਤੋਂ ਚਲੀਆਂ ਜਾਂਦੀਆਂ। ਜਿਹੜੇ ਸ਼ੁਭ ਗੁਣਾਂ ਨੂੰ ਧਾਰਨ ਨਹੀਂ ਕਰਦੀਆਂ, ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੀਆਂ ਨਹੀਂ ਹਨ, ਉਹ ਜਿਹੜੀਆਂ ਜੀਵ ਰੂਪ ਇਸਤਰੀਆਂ ਹਨ, ਅੰਤ ਨੂੰ ਦੁੱਖ ਭੋਗ ਕਰਕੇ ਤੇ ਸੰਸਾਰ ਤੋਂ ਚਲੀਆਂ ਜਾਂਦੀਆਂ ਹਨ, ਜਮਾਂ ਦੇ ਘਰ ਦੇ ਵਿੱਚ ਜਾਣਾ ਕਰਦੀਆਂ ਹਨ।
ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਤੇ ਜਿਨ੍ਹਾਂ ਨੂੰ ਪੂਰਨ ਸਾਧੂ ਮਿਲ ਜਾਣ, ਪੂਰਨ ਸਾਧੂ ਦਾ ਮਿਲਾਪ ਹੋ ਜਾਵੇ, ਸੋ ਦਰਗਹ ਹੋਏ ਖਲਾਸ। ਉਹਦੇ ਹਿਰਦੇ ਦੀ ਦਰਗਾਹ ਦੇ ਵਿੱਚ, ਪਰਮੇਸ਼ਰ ਦੀ ਦਰਗਾਹ ਦੇ ਵਿੱਚ ਬੰਦ ਖਲਾਸੀ ਹੋ ਜਾਂਦੀ ਹੈ, ਭਾਵ ਦਾ ਛੁਟਕਾਰਾ ਹੋ ਜਾਂਦਾ ਹੈ। ਬੰਦ ਖਲਾਸੀ ਭਾਣੇ ਹੋਏ, ਪਰੰਤੂ ਇਹ ਬੰਦ ਖਲਾਸੀ ਵੀ ਪਰਮੇਸ਼ਵਰ ਦੇ ਭਾਣੇ ਵਿੱਚ ਹੁੰਦੀ ਹੈ। ਪਰਮੇਸ਼ਵਰ ਦੇ ਭਾਣੇ ਦੇ ਵਿੱਚ ਹੀ ਸਾਧੂ ਦਾ ਮਿਲਾਪ ਹੁੰਦਾ ਹੈ। ਪਰੰਤੂ ਸਾਧੂ ਕਿਸ ਤਰ੍ਹਾਂ ਦਾ ਹੋਵੇ? ਵਿਦਵਾਨ ਲਿਖਦੇ ਨੇ, ਸਾਧ ਵਹੀ ਜਗ ਜਾਣੀਐ ਜਾ ਕੈ ਨਹੀਂ ਉਪਾਦ ਮਨ। ਜਿਹਦੇ ਮਨ ਦੇ ਵਿੱਚ ਕੋਈ ਰੋਗ ਨਾ ਹੋਵੇ ਉਹ ਸਾਧੂ ਹੈ। ਫਿਰ ਸਾਧ ਨਾਮ ਨਿਰਮਲ ਤਾ ਕੇ ਕਰਮ, ਜਿਸ ਦੇ ਕਰਮ ਨਿਰਮਲ ਹੋਣ ਉਹ ਸੰਸਾਰ ਦੇ ਵਿੱਚ ਸਾਧੂ ਅਖਵਾਉਂਦਾ ਹੈ।
ਹੋਰ ਜਿਹੜਾ ਆਪਣੇ ਸਾਰੇ ਅੰਗਾਂ ਨੂੰ, ਆਪਣੇ ਕਰਮ ਇੰਦਰੀਆਂ ਨੂੰ, ਗਿਆਨ ਇੰਦਰੀਆਂ ਨੂੰ ਸਾਧ ਕਰਕੇ ਰੱਖਦਾ ਹੈ, ਸਿੱਧਿਆਂ ਕਰਕੇ ਰੱਖਦਾ ਹੈ, ਜਿੱਤ ਕਰਕੇ ਰੱਖਦਾ ਹੈ, ਜਿਸ ਨੇ ਆਪਣੇ ਮਨ ਨੂੰ ਜਿੱਤਿਆ ਹੋਇਆ ਹੈ, ਉਹ ਸਾਧੂ ਹੈ। ਐਸੇ ਸਾਧੂ ਦਾ ਮਿਲਾਪ ਹੋ ਜਾਵੇ ਤੇ ਐਸੇ ਸਾਧੂ ਦੇ ਮਿਲਾਪ ਦੇ ਨਾਲ ਇਹ ਮਨ ਪਰਮੇਸ਼ਰ ਦੀ ਭਗਤੀ ਦੇ ਵਿੱਚ ਰੰਗਿਆ ਜਾਂਦਾ ਹੈ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਹਰ ਰੰਗ। ਇਸ ਕਰਕੇ ਕਿਹਾ ਕਿ ਪਵਿੱਤਰ ਜਿਹੜਾ ਸਾਧੂਆਂ ਦਾ ਸੰਗ ਹੈ ਉਹ ਸਾਰਿਆਂ ਤੋਂ ਸ੍ਰੇਸ਼ਟ ਹੈ। ਜਿਸ ਸਾਧੂ ਨੂੰ ਮਿਲ ਜਾਏ, ਕਿਸੇ ਸਾਧੂ ਨੂੰ ਮਿਲ ਜਾਓ ਤੇ ਪਰਮੇਸ਼ਰ ਭਾਵਨਾ ਵਾਲੇ ਪਾਸੇ ਚਲਾ ਜਾਂਦਾ। ਇਹ ਮਨ ਜਿਹੜਾ ਹੈ ਇਹ ਪਰਮੇਸ਼ਰ ਵਾਲੇ ਪਾਸੇ ਦਰਵਤ ਹੋਣ ਲੱਗ ਪੈਂਦਾ ਹੈ। ਮਨ ਕਰਦਾ ਅਸੀਂ ਵੀ ਨਾਮ ਜਪੀਏ, ਅਸੀਂ ਵੀ ਬਾਣੀ ਪੜ੍ਹੀਏ, ਅਸੀਂ ਵੀ ਪਰਮੇਸ਼ਰ ਨੂੰ ਧਿਆਉਣਾ ਕਰੀਏ। ਤੇ ਜਦੋਂ ਕੁਸੰਗਤ ਵਿੱਚ ਪੈ ਜਾਈਏ ਤੇ ਕੁਸੰਗਤ ਵਿੱਚ ਪੈਣ ਕਰਕੇ ਫੇਰ ਇਹ ਮਨ ਦੂਜੇ ਪਾਸੇ ਨੂੰ ਚਲਾ ਜਾਂਦਾ। ਮਾੜੀ ਸੰਗਤ, ਭੈੜੇ ਬੰਦੇ ਦੀ ਸੰਗਤ, ਸਾਕਤ ਬੰਦੇ ਦੀ ਸੰਗਤ ਇੰਨੀ ਮਾੜੀ ਹੈ। ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਹੈ ਸ਼੍ਰੀ ਰਾਮਚੰਦਰ ਦਾ। ਸ਼੍ਰੀ ਰਾਮਚੰਦਰ ਨੂੰ ਕਹਿੰਦੇ ਜਿਹੜੀ ਕੈਕੇਈ ਮਾਤਾ ਹੈ, ਉਹ ਕੈਕੇਈ ਮਾਤਾ ਆਪਣੇ ਅਸਤਨਾਂ ਤੋਂ ਦੁੱਧ ਪਿਆਉਂਦੀ ਰਹੀ, ਹੋਰ ਸ਼੍ਰੀ ਰਾਮਚੰਦਰ ਨੂੰ ਖਿਡਾਉਂਦੀ ਰਹੀ, ਬੜਾ ਪ੍ਰੇਮ ਕਰਦੀ ਸੀ। ਪਰ ਮਾੜੇ ਬੰਦੇ ਦੀ ਸੰਗਤ ਹੋਈ, ਜਦੋਂ ਉਸ ਦੀ ਦਾਸੀ ਨੇ ਉਸ ਦੇ ਕੰਨ ਦੇ ਵਿੱਚ ਸਿਰਫ ਕੁਝ ਕੁ ਮਿੰਟਾਂ ਵਾਸਤੇ ਕੁਝ ਸ਼ਬਦ ਕਹੇ, ਕੋਈ ਬਚਨ ਕਹੇ, ਤੇ ਉਸ ਦੇ ਮਨ ਦੇ ਵਿੱਚ ਇੰਨਾ ਕੁ ਪ੍ਰਭਾਵ ਪਾ ਦਿੱਤਾ ਮਾੜੀ ਸੰਗਤ ਨੇ, ਮਾੜੇ ਪ੍ਰਭਾਵ ਨੇ, ਕਿ ਉਹ ਜਿਹੜੀ ਕੈਕੇਈ ਮਾਤਾ ਹੈ ਕਦੇ ਸ਼੍ਰੀ ਰਾਮਚੰਦਰ ਨੂੰ ਆਪਣੇ ਅਸਤਨਾਂ ਤੋਂ ਦੁੱਧ ਪਿਆਇਆ ਕਰਦੀ ਸੀ, ਬੜਾ ਪ੍ਰੇਮ ਕਰਦੀ ਸੀ, ਬੜਾ ਲਾਡ ਕਰਦੀ ਸੀ, ਆਪਣੇ ਪੁੱਤਰਾਂ ਤੋਂ ਵੱਧ ਜਾਣਦੀ ਸੀ। ਇੰਨੀ ਕੁ ਉਸ ਦੇ ਮਨ ਦੇ ਵਿੱਚ ਖੋਟ ਭਰ ਦਿੱਤੀ ਕਿ 14 ਸਾਲ ਦਾ ਬਨਵਾਸ ਉਸਨੇ ਰਾਮ ਵਾਸਤੇ ਮੰਗ ਲਿਆ ਕਿ ਰਾਮਚੰਦਰ ਨੂੰ 14 ਸਾਲ ਵਾਸਤੇ ਬਨਵਾਸ ਦੇ ਦਿਓ ਤੇ ਮੇਰੇ ਪੁੱਤਰ ਭਰਤ ਨੂੰ ਰਾਜ ਭਾਗ ਦੇ ਦਿਓ। ਸੋ ਕਹਿਣ ਤੋਂ ਭਾਵ ਕਹਿੰਦੇ ਜਿਹੜੀ ਮਾੜੇ ਬੰਦੇ ਦੀ ਸੰਗਤ ਹੈ ਉਹ ਨਹੀਂ ਕਰਨੀ ਚਾਹੀਦੀ। ਮਾੜੇ ਬੰਦੇ ਦੀ ਸੰਗਤ ਇੰਨੀ ਮਾੜੀ ਹੈ, ਤਾਂ ਹੀ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਜਿਹੜਾ ਮਾੜਾ ਬੰਦਾ ਹੋਵੇ, ਸਾਕਤ ਸੰਗ ਨ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਇਸ ਕਰਕੇ ਕਹਿੰਦੇ ਕਿ ਮਾੜੇ ਬੰਦੇ ਦੀ ਸੰਗਤ ਨਹੀਂ ਕਰਨੀ ਚਾਹੀਦੀ। ਇਸੇ ਪ੍ਰਕਾਰ ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਦੇ ਹਨ ਕਿ ਇਹ ਜਿਹੜਾ ਜੀਵ ਹੈ, ਇਹ ਜਿਹਾ ਬੀਜੈ ਸੋ ਲੁਣੈ, ਜਿਵੇਂ ਦਾ ਬੀਜਦਾ ਹੈ ਉਵੇਂ ਦਾ ਵੱਢਦਾ ਹੈ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਫਿਰ ਇਹ ਜੀਵ ਰੂਪੀ ਇਸਤਰੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ ਅਵਸਥਾ ਰੂਪੀ ਰਾਤ ਨੂੰ ਬਤੀਤ ਕਰਕੇ, ਵਿਸ਼ਿਆਂ ਨੂੰ ਭੋਗ ਕਰਕੇ, ਕਾਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਲੱਗ ਕਰਕੇ, ਸ਼ਬਦ ਸਪਰਸ਼ ਰੂਪ ਰਸ ਗੰਧ ਆਦਿਕ ਦੇ ਵਿੱਚ ਲੱਗ ਕਰਕੇ, ਵਿਸ਼ਿਆਂ ਦੇ ਰਸ ਨੂੰ ਭੋਗ ਕਰਕੇ ਹੀ ਇਹਨਾਂ ਦੇ ਵਿੱਚ ਹੀ ਖਚਤ ਹੋ ਕਰਕੇ ਇਸ ਸੰਸਾਰ ਤੋਂ ਅੰਤ ਨੂੰ ਨਿਰਾਸ਼ ਹੋ ਕਰਕੇ ਚਲੀ ਜਾਂਦੀ ਹੈ। ਪਰੰਤੂ ਜਦੋਂ ਜਿਨ੍ਹਾਂ ਦੇ ਉੱਪਰ ਪੂਰਨ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ, ਜਿਨ੍ਹਾਂ ਨੂੰ ਪੂਰਨ ਸਾਧੂ ਦਾ ਮਿਲਾਪ ਹੋ ਜਾਵੇ, ਪੂਰਨ ਸਾਧੂ ਦੇ ਮਿਲਾਪ ਦੇ ਨਾਲ ਉਹਨਾਂ ਦੇ ਹਿਰਦੇ ਦੇ ਵਿੱਚ ਨਾਮ ਦਾ ਰੰਗ ਚੜ੍ਹ ਜਾਂਦਾ ਹੈ ਤੇ ਉਹਨਾਂ ਦੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਬੰਦ ਖਲਾਸੀ ਹੋ ਜਾਂਦੀ ਹੈ।
ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ, ਦਇਆ ਦ੍ਰਿਸ਼ਟੀ ਕਰੋ, ਤੇਰੇ ਦਰਸ਼ਨ ਹੋਏ ਪਿਆਸ। ਸਾਡੇ ਹਿਰਦੇ ਦੇ ਵਿੱਚ, ਸਾਡੇ ਚਿੱਤ ਦੇ ਵਿੱਚ ਤੁਹਾਡੇ ਦਰਸ਼ਨਾਂ ਦੀ ਇੱਛਾ ਲੱਗ ਜਾਵੇ, ਤੁਹਾਡੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ। ਜਿਵੇਂ ਕੋਈ ਪਿਆਸਾ ਮਨੁੱਖ ਹੁੰਦਾ ਹੈ, ਪਾਣੀ ਵਾਸਤੇ ਬੜਾ ਵਿਆਕੁਲ ਹੁੰਦਾ ਹੈ ਕਿ ਮੈਨੂੰ ਛੇਤੀ ਜਲ ਮਿਲ ਜਾਵੇ, ਪਾਣੀ ਮਿਲ ਜਾਵੇ ਤੇ ਮੇਰੀ ਪਿਆਸ ਬੁਝ ਜਾਵੇ। ਇਸੇ ਪ੍ਰਕਾਰ ਸਤਿਗੁਰੂ ਜੀ ਸਾਡੇ ਹਿਰਦੇ ਵਿੱਚ ਆਪ ਜੀਆਂ ਦੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ ਕਿ ਸਾਨੂੰ ਆਪ ਜੀਆਂ ਦੇ ਦਰਸ਼ਨ ਹੋ ਜਾਣ ਤੇ ਮਨ ਨੂੰ ਸ਼ਾਂਤੀ ਆ ਜਾਵੇ। ਤੇ ਜਿੰਨਾ ਚਿਰ ਦਰਸ਼ਨ ਨਾ ਹੋਣ ਮਨ ਵਿਆਕੁਲ ਹੀ ਰਹੇ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਐਸੀ ਅਵਸਥਾ ਬਣ ਜਾਵੇ ਸਤਿਗੁਰੂ ਜੀ ਕਿ ਇੱਕ ਘੜੀ ਵੀ ਜੇ ਤੁਹਾਡੇ ਸਾਨੂੰ ਦਰਸ਼ਨ ਨਾ ਹੋਣ ਤੇ ਕਲਯੁਗ ਜਿੰਨਾ ਸਮਾਂ ਬਤੀਤ ਹੋ ਜੇ, ਇਸ ਤਰ੍ਹਾਂ ਲੱਗੇ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM ਸਨੇਹੀ। ਕਹਿੰਦੇ ਨੇ ਕਿ ਜਿੰਨਾ ਚਿਰ ਕਬੀਰ ਸਾਹਿਬ ਜੀ ਕਹਿੰਦੇ ਵੀ ਜਦੋਂ ਤੱਕ ਇੱਕ ਸੂਈ ਦੇ ਵਿੱਚ ਧਾਗਾ ਪਾਉਣਾ ਹੈ, ਇੰਨਾ ਚਿਰ ਵੀ ਜੇ ਪਰਮੇਸ਼ਰ ਸਾਡੇ ਹਿਰਦੇ ਦੇ ਵਿੱਚੋਂ ਵਿਸਰਦਾ ਹੈ ਤੇ ਸਾਨੂੰ ਬੜਾ ਦੁੱਖ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਸਾਡੇ ਤੇ ਐਸੀ ਕਿਰਪਾ ਕਰਦੇ ਹੋ, ਸਾਡਾ ਜੋ ਮਨ ਹੈ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਵਾਲੀ।